ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਜੀ ਐਂਡ ਵੀ ਘੋੜੇ ਨਾਲ ਵਿੱਚ ਵਿੱਚ ਤੁਹਾਡਾ ਸਵਾਗਤ ਹੈ ਵੀਰੇ। ਆਪਾਂ ਲੈ ਕੇ ਆਏ ਤੁਹਾਡੇ ਲਈ ਵੀਰੇ ਕੰਬਾਈਨਾਂ ਦੀ ਵੀਡੀਓ। ਉਸ ਤੋਂ ਪਹਿਲਾਂ ਵੀਰੇ ਤੁਹਾਨੂੰ ਦੱਸ ਦਈਏ, ਜਿੱਥੇ ਮੈਂ ਖੜਿਆ ਵੀਰੇ, ਡਿਸਕਾਂ ਵਾਲੇ ਜਿੰਦਰੇ ਮੰਗਾਏ ਨੇ, ਨੌਂ ਪੀਸ ਤੁਹਾਡੇ ਵਾਸਤੇ ਨੇ ਵੀਰੇ, ਫਰੀ ਚ ਕੱਢਣੇ ਨੇ ਨੌਂ ਪੀਸ। ਕੋਈ ਰੇਟ ਨਹੀਂ ਵੀਰੇ, ਮੁੱਲ ਕਰਮਾ ਕੁਛ ਨਹੀਂ ਭਰਾ, ਆਪਾਂ ਸਿਰਫ ਤੁਹਾਡੇ ਵਾਸਤੇ ਹੀ ਮੰਗਾਏ ਨੇ। ਜਿਹੜੇ ਬਾਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ, ਦਸ ਬੰਦਿਆਂ ਨੂੰ ਵੀਡੀਓ ਨੂੰ ਕਰਨਗੇ ਸ਼ੇਅਰ, ਉਹਨਾਂ ਦੇ ਕੂਪਨ ਪਾਵਾਂਗੇ ਭਰਾ, ਉਹਨਾਂ ਨੂੰ ਹੀ ਕੱਢਣੇ ਨੇ ਵੀਰੇ ਨੌਂ ਡਿਸਕਾਂ ਵਾਲੇ ਜਿੰਦਰੇ। ਆਓ ਵੀਰੇ ਸਟਾਰਟਿੰਗ ਕਰਦੇ ਹਾਂ, ਹੁਣ ਤੁਹਾਨੂੰ ਕੱਲੀ ਕੱਲੀ ਕੰਬਾਈਨ ਦਿਖਾਵਾਂਗੇ। ਤੇਈ ਮਾਡਲ ਪ੍ਰੀਤ ਹੈ ਵੀਰੇ, ਤੇਈ ਮਾਡਲ ਵਿਸ਼ਾਲ ਹੈ। ਇਹਦੀ ਫੁੱਲ ਵੀਡੀਓ ਦੇਖਿਓ ਵੀਰੇ, ਜੁੜੇ ਰਹੋ, ਵੀਡੀਓ ਨੂੰ ਸਕਿੱਪ ਨਾ ਕਰਿਓ ਵੀਰੇ, ਵੀਡੀਓ ਨੂੰ ਟਪਾਇਓ ਨਾ, ਤੇ ਤੁਹਾਨੂੰ ਫੁੱਲ ਡਿਟੇਲ ਦਿਖਾਉਂਦੇ ਆ। ਆਜੋ ਪਹਿਲਾਂ ਵੀਰੇ ਆਪਾਂ ਪ੍ਰੀਤ ਦਿਖਾ ਦਈਏ। ਪ੍ਰੀਤ ਕੰਬਾਈਨ ਹੈ ਵੀਰੇ, ਪੀ ਬੀ ਨੰਬਰ ਹੈ ਦੇਖੋ, ਸਿਰਫ ਲੋਕਲ ਚੱਲੀ ਹੋਈ ਮਸ਼ੀਨ ਹੈ ਵੀਰੇ, ਪਿੰਡੋਂ ਬਾਹਰ ਨਹੀਂ ਗਈ ਹੋਈ, ਜਮਾ ਨਵੀਂ ਮੰਨ ਕੇ ਮਸ਼ੀਨ ਲੈ ਜਾਓ। A to Z ਵੀਰੇ, ਚੈਨਾ ਚੂਨਾ ਸਭ ਕੁਝ ਨਾਲ ਦਾ ਹੀ ਹੈ ਭਰਾ। ਚਲਾਈ 'ਚ ਮਸ਼ੀਨ ਬਹੁਤ ਹੀ ਘੱਟ ਆਈ ਹੋਈ ਹੈ। ਬਾਕੀ ਤੁਹਾਨੂੰ ਵੀਰੇ ਵੀਡੀਓ 'ਚ ਵੀ ਦਿਖ ਰਹੀ ਹੈ, ਜਮਾ ਨਵੇਂ ਵਰਗੀ ਕੰਡੀਸ਼ਨ ਲਈ ਖੜੀ ਹੈ ਮਸ਼ੀਨ। ਸੀਲਡ ਚੱਕੀ। YouTube ਤੇ ਵੀਡੀਓ ਬਣਾਉਣ ਦਾ ਮਤਲਬ ਵੀਰੇ ਇਹੀ ਹੈ ਵੀ ਤੁਹਾਨੂੰ ਫੁੱਲ ਡਿਟੇਲ ਦੇਖੋ, ਤੁਹਾਨੂੰ ਫੋਟੋਆਂ ਵੀ ਨਾ ਮੰਗਾਉਣ ਦੀ ਲੋੜ ਪਵੇ। ਰੰਗ ਪੇਂਟ ਦੀ ਓਰੀਜਨਲ ਵੀਰੇ, ਕਿਤੇ ਜੇ ਡਾਲ ਵੀ ਟੱਚਿੰਗ ਹੋਈ ਹੈ, ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ। ਦੇਖੋ ਅੰਦਰਲੇ ਪਾਸੋਂ ਵੀਰੇ ਜਮਾ ਨਵੀਂ ਵਰਗੀ ਪਈ ਹੈ, A to Z condition ਦੀ ਜ਼ਿੰਮੇਵਾਰੀ ਹੋਊਗੀ ਭਰਾ। ਦੇਖੋ ਬੈਲਟਾਂ ਵੀ ਵੀਰੇ ਇੱਕ ਸਾਈਡ ਦੀਆਂ ਇਹਦੀ ਨਾਲ ਦੀਆਂ ਨੇ, ਜਿਹੜੀ ਕੰਪਨੀ ਨਹੀਂ ਆਉਂਦੀ। ਪਿਛਲੇ ਟਾਇਰ ਨੇ ਵੀਰੇ ਆ ਦੇਖੋ, ਤਕਰੀਬਨ ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨੇ ਜੀ। ਸਟਾਪ ਵਾਕਰ ਨੇ ਵੀਰੇ, ਜਮਾਂ ਬੇਦਾਗ ਨੇ, ਚਲੋ ਧੋਈ ਨਹੀਂ ਹੈਗੀ ਵੀਰੇ ਵਿੱਚੋਂ, ਕਿਸ਼ਤੀਆਂ ਵਗੈਰਾ ਸਭ ਕੁਝ ਬੇਦਾਗ ਮਿਲੂਗਾ। ਦੇਖੋ ਭਰਾ ਬਾਹਰੋਂ ਚੱਲੀ ਆਏ ਦਾ ਵੀਰੇ, ਦੇਖੋ ਤੁਹਾਨੂੰ ਪਤਾ ਹੈ ਪ੍ਰੀਤ ਦੀ ਹੁੱਕ ਥੋੜ੍ਹੀ ਜਿਹੀ ਹਲਕੀ ਹੁੰਦੀ ਹੈ ਵੀਰੇ, ਮੋਗੇ ਵੱਡੇ ਹੋ ਜਾਂਦੇ। ਕੋਈ ਮੋਰਨੀ ਵਗੈਰਾ ਦੀ ਟੁੱਟਣੀ ਵੀਰੇ, ਕਿਸੇ ਪਾਸੇ ਵੀ ਕੋਈ ਘਾਟ ਨਹੀਂ। ਆ ਦੇਖੋ ਪਿੱਛੋਂ ਵੀ ਵੀਰੇ ਤੁਹਾਨੂੰ ਪ੍ਰੋਪਰ ਦਿਖਾ ਦਈਏ, ਕਈ ਕਿ ਅਗਲਾ ਕਹਿੰਦਾ ਬਾਈ ਯਾਰ ਪਿੱਛੋਂ ਪੂੰਛ ਨਹੀਂ ਦਿਖਾਈ ਵੀਰੇ ਲੱਗੀ ਵੱਜੀ। ਦੇਖੋ ਜਮਾਂ ਨਵੀਂ ਮਸ਼ੀਨ ਹੈ ਵੀਰੇ, ਜਮਾਂ ਜਾਇਜ਼ ਆ ਰੇਟ ਵੀਰੇ। ਜਿਹੜੇ ਭਰਾ ਨੇ ਲੈਣੀ ਹੈ ਆਪਾਂ ਨੂੰ ਇਹ ਵੀਹ ਲੱਖ ਰੁਪਏ ਦੀ ਮਸ਼ੀਨ ਪੈ ਜਾਊਗੀ ਵੀਰੇ। ਦੋ ਹਜ਼ਾਰ ਤੇਈ ਮਾਡਲ, ਕੁੱਲ ਵੀਹ ਲੱਖ ਦੀ, ਮਾਡਲ ਤੇਈ ਹੈ ਭਰਾ, ਮਾਰ ਕੇ ਬਾਈ ਦੇ ਚ ਮਿਲੂਗੀ ਜੀ ਇਹ, ਮਾਰ ਕੇ ਬਾਈ ਦੇ ਹੋਣਗੇ ਮਸ਼ੀਨ ਦੇ। ਲਾਲ ਹਿੰਨੋ ਇੰਜਣ ਵੀਰੇ ਬਾਈ ਚ ਬੰਦ ਹੋ ਗਿਆ ਸੀ, ਲਾਲ ਹਿੰਨੋ ਪੇਟੀ ਬੰਦ ਇੰਜਣ ਹੈ ਜੀ, ਇਹਦੇ ਤੇ ਬੰਦ ਹੋ ਗਿਆ ਸੀ ਇਹ। ਐ ਮੰਨ ਲਓ ਬਲੈਕ ਬਲੈਕ ਚ ਲੈਤੀ ਹੋਈਆਂ ਨੇ ਲਾਸਟ 'ਚ, ਇਹ ਤਕਰੀਬਨ ਤੀਜੇ ਮਹੀਨੇ ਚ ਆਈ ਹੋਈ ਮਸ਼ੀਨ ਹੈ ਜੀ, ਕਣਕ ਦਾ ਸੀਜ਼ਨ ਲਾਇਆ ਹੈ। ਤੇ ਆਓ ਤੁਹਾਨੂੰ ਉੱਤੇ ਦੀ ਵੀ ਡਿਟੇਲ ਦਿਖਾ ਦਈਏ ਭਰਾ। ਆ ਦੇਖੋ ਇੰਜਣ ਜਮਾ ਸੁੱਕਾ ਪਿਆ ਵੀਰੇ, ਨਵਾਂ ਇੰਜਣ ਹੈ, ਨਵੀਂ ਮਸ਼ੀਨ ਹੈ ਯਾਰ, ਇਹਨੂੰ ਹੋਣਾ ਹੀ ਕੀ ਹੈ ਇਹਦਾ ਵੀਰੇ। ਚਲੋ ਆਪਣਾ ਫਰਜ਼ ਹੈ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣ ਦਾ।
ਆ ਦੇਖੋ ਸਟਾਪ ਆਕਰ ਦੇਖ ਲਓ ਵੀਰੇ, ਕੋਈ ਜਾਲੀ ਦਬੀ ਨਹੀਂ ਹੋਈ। ਅਗਲਾ ਕਹਿੰਦਾ ਯਾਰ ਵਿੱਚੋਂ ਬਈ ਵਿੱਚੋਂ ਦੇਖਣੀ ਆ ਮਸ਼ੀਨ, ਕਿਸੇ ਪਾਸੋਂ ਕੋਈ ਜਾਲੀ ਨਹੀਂ ਦਬੀ ਹੋਈ। ਸਟਾਪ ਆਕਰਾਂ ਦੀ ਜਮਾ ਨਵੇਂ ਵਰਗੇ ਪਏ ਨੇ ਵੀਰੇ, ਜਮਾ ਜਾਇਜ਼ ਰੇਟ ਹੈ। ਪੀਬੀ ਫਸਟ ਪੰਜਾਬ ਨੰਬਰ ਹੈ ਵੀਰੇ, ਫਸਟ ਓਨਰ ਹੈ। ਜਿਹੜੇ ਵੀ ਭਰਾ ਨੇ ਲੈਣੀ ਹੈ ਜਲਦੀ ਕਰੋ ਵੀਰੇ ਕੰਟੈਕਟ। ਤੇ ਤਕਰੀਬਨ ਆਪਣੇ ਕੋਲ ਇਹ ਸੋਲਾਂ ਤੇ ਅਠਾਰਾਂ ਨੇ ਵੀਰੇ, ਇਹ ਦੋ ਆਪਣੀਆਂ ਮਸ਼ੀਨਾਂ ਸੇਲ ਹੋ ਗਈਆਂ। ਆਪਣੇ ਕੋਲ ਇਹ ਦੋ ਤੇਈ ਮਾਡਲ ਰਹਿ ਗਈਆਂ। ਜੇ ਹਾਂ ਕੋਈ ਹੋਰ ਵੀ ਆਉਂਦੀ ਹੈ ਵੀਰੇ, ਉਸ ਨੂੰ ਦਿਖਾਵਾਂਗੇ, ਵੀਡੀਓ ਵਗੈਰਾ ਪਾਵਾਂਗੇ, ਜੁੜੇ ਰਿਹਾ ਕਰੋ ਭਰਾ। ਆ ਦੇਖੋ ਕੈਬਨ ਵਗੈਰਾ ਵੀਰੇ, ਜਮਾ ਨਵੀਂ ਲੁੱਕ 'ਚ ਮਸ਼ੀਨ ਖੜੀ ਹੈ। ਆ ਮੀਟਰ ਦੇਖ ਲਓ ਵੀਰੇ, ਇੰਨੀ ਕੀ ਚੱਲੀ ਹੋਈ ਹੈ। ਡੈਕ ਵਗੈਰਾ ਵੀਰੇ ਦੋਨੋਂ ਨੇ, ਦੇਖੋ ਇੱਕ ਇਹ ਲੱਗ ਰਿਹਾ, ਇੱਕ ਮੂਰੇ ਲੱਗ ਰਿਹਾ, ਪੱਖੀ ਵਗੈਰਾ ਵੀਰੇ। ਤੇ ਤਕਰੀਬਨ ਟੂਲ ਕਿੱਟ ਵੀਰੇ ਸਾਰੀ ਹੋਊਗੀ ਮਸ਼ੀਨ ਨਾਲ। ਟਾਇਰ ਹੋਣਗੇ ਭਰਾ, ਦੇਖੋ ਟਾਇਰ ਦੇਖ ਲਓ ਤੁਸੀਂ, ਐ ਮੰਨ ਕੇ ਚੱਲੋ ਵੀ ਨੱਬੇ ਪੈਸੇ ਵਾਂਗੂ ਟਾਇਰ ਹੈਗੇ ਨੇ ਮਸ਼ੀਨ ਦੇ। ਬੈਲਟਾਂ ਬੁਲਟਾਂ ਵੀਰੇ, ਚੈਨਾਂ ਜਮਾ ਓਕੇ ਨੇ ਵੀਰੇ, ਜਮਾ ਓਕੇ ਦੀ ਕੰਡੀਸ਼ਨ ਸਾਰੀ ਹੀ ਮਸ਼ੀਨ ਹੈ ਵੀਰੇ। ਤੁਹਾਨੂੰ ਫੁੱਲ ਵੀਡੀਓ ਇਸੇ ਕਰਕੇ ਦਿਖਾਈ ਹੈ ਵੀਰੇ ਵੀ ਫੋਟੋਆਂ ਨਾ ਪਾਉਣੀਆਂ ਪੈਣ। ਆ ਦੇਖੋ ਭਰਾ, ਇਹ ਤਾਂ ਐ ਸਮਝ ਲਓ ਤੁਸੀਂ ਘਰੇ ਬੈਠਿਆਂ ਨੇ ਵੀਰੇ ਸਾਰੀ ਮਸ਼ੀਨ ਹੀ ਦੇਖ ਲਈ। ਆ ਦੇਖੋ ਕਿਸੇ ਪਾਸੇ ਕੋਈ ਘਾਟ ਨਹੀਂ, ਪੰਜ ਗੇਅਰਾਂ 'ਚ ਹੈ ਵੀਰੇ। ਤੇ ਆਹ ਗੇਅਰ ਦੇ ਵੀਰੇ ਐਕਸਲ ਉਹ ਕੱਢਿਆ ਹੁੰਦਾ ਜੀ ਬਾਈ ਨੇ, ਕਿਸੇ ਨੇ ਫੋਰ ਵੀਲ ਹਿੱਸਾ ਲਵਾਉਣਾ ਐਂ ਲੱਗ ਜੂਗਾ ਵੀਰੇ, ਕੋਈ ਗੇਅਰ ਨਾਲ ਛੇੜਖਾਨੀ ਨਹੀਂ ਕਰਨੀ ਪੈਂਦੀ। ਆਹ ਦੇਖੋ ਭਰਾ, ਆ ਆ ਗਈ ਵੀਰੇ ਤੁਹਾਡੇ ਕੋਲੇ ਸਾਰੀ ਫੁੱਲ ਵੀਡੀਓ ਫੁੱਲ ਮਸ਼ੀਨ ਦੀ। ਤੇ ਵੀਰ ਬਣ ਕੇ ਧਿਆਨ ਨਾਲ ਦੇਖ ਕੇ ਆਪਾਂ ਨੂੰ ਕੰਟੈਕਟ ਕਰਿਓ ਵੀਰੇ। ਰੇਟ ਵੀ ਜਾਇਜ਼ ਪਾਇਆ, ਫਸਟ ਓਨਰ ਹੈ ਵੀਰੇ, ਜਲਦੀ ਤੋਂ ਜਲਦੀ ਕਰਿਓ ਕੰਟੈਕਟ। ਹੁਣ ਇਹ ਆ ਗਈ ਵੀਰੇ ਆਪਣੇ ਕੋਲੇ ਤੇਈ ਮਾਡਲ ਵਿਸਾਲ। ਇਹ ਮਸ਼ੀਨ ਵੀਰੇ ਇਹ ਆਪਾਂ ਨੂੰ ਪੈ ਜੂਗੀ ਜੀ ਵੀਹ ਲੱਖ ਤੇ ਪਝੱਤਰ ਹਜ਼ਾਰ ਦੀ ਮਸ਼ੀਨ, ਜੇ ਕਿਸੇ ਭਰਾ ਨੇ ਲੈਣੀ ਹੈ। ਤੇਈ ਮਾਡਲ ਹੈ ਜੀ, ਵੀਹ ਲੱਖ ਪਝੱਤਰ ਹਜ਼ਾਰ ਦੀ ਪੈ ਜੂਗੀ। ਅਗਲੇ ਟਾਇਰ ਹੈਗੇ ਨੇ ਜੀ ਪਚਾਸੀ ਕੁ ਪੈਸੇ, ਨਾਲ ਦੇ ਪਿੱਛੇ ਵਾਲੇ ਨੱਬੇ ਪਚਾਨਵੇਂ ਵਾਂਗੂ ਪਏ ਨੇ ਵੀਰੇ। ਰੇੜੇ ਦੇ ਟਾਇਰ ਵੀ ਬਿਲਕੁਲ ਨੱਬੇ ਪਚਾਨਵੇਂ ਵਧੀਆ ਪਏ ਨੇ ਜੀ। ਇਹ ਹਰਿਆਣਾ ਨੰਬਰ ਹੈ ਜੀ, ਫਸਟ ਓਨਰ ਹੈ। ਆ ਚੱਕੀ ਸੀਲਡ ਆ ਬਾਈ। ਕੰਡੀਸ਼ਨ ਵੀਰੇ ਤਕਰੀਬਨ ਤੁਹਾਡੇ ਸਾਹਮਣੇ ਆ, ਵੈਸੇ ਬਿਲਕੁਲ ਵਧੀਆ ਵੀਰੇ, ਕੰਡੀਸ਼ਨ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ। ਬਾਕੀ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ ਵੀਰੇ ਹਰਿਆਣਾ ਵਾਲੀ ਕੰਡੀਸ਼ਨ 'ਚ ਹੈ। ਹਾਂ ਕੋਈ ਟੁੱਟ ਭੱਜ ਨਹੀਂ ਹੈਗੀ ਮਸ਼ੀਨ ਦੀ ਵੀਰੇ। ਨਵੀਂ ਦਾ ਰੇਟ ਮੇਰੇ ਵੀਰ ਨੂੰ ਹਰ ਇੱਕ ਨੂੰ ਇਹ ਪਤਾ ਇਹਦਾ। ਥੋੜ੍ਹੀ ਜਿਹੀ ਵੀਰੇ ਧੋਈ ਸਮਾਰੀ ਘੱਟ ਹੋਈ ਹੈ ਮਸ਼ੀਨ, ਤੁਹਾਡੇ ਸਾਹਮਣੇ ਹੈ ਕੰਡੀਸ਼ਨ। ਹਾਂ ਹੈਗੀ ਜਮਾਂ ਨਵੀਂ ਵਰਗੀ ਪਈ ਹੈ ਜੀ।
ਕੁੱਲ ਵੀਹ ਲੱਖ ਪਚੱਤਰ ਹਜ਼ਾਰ ਦੀ ਤੇਈ ਮਾਡਲ ਜੀ, ਜਿਹੜੀ ਦਾ ਨਵੀਂ ਦਾ ਰੇਟ ਵੀਰੇ ਹੁਣ ਤੁਹਾਨੂੰ ਵੀ ਪਤਾ ਹੈ ਬਹੁਤ ਜ਼ਿਆਦਾ ਹੋ ਰਿਹਾ। ਦੇਖੋ ਟਰੇ ਵਗੈਰਾ ਕੱਢੀ ਹੋਈ ਹੈ, ਸੀਪਾਂ ਬਿਲਕੁਲ ਹੋਏ ਨੇ, ਸਹੀ ਨੇ ਵੀਰੇ। ਇੱਕ ਸਟਾਪ ਬੱਕਰ ਵੀਰੇ ਤਿੜਕਿਆ ਹੋਇਆ, ਕੋਈ ਚੜਿਆ ਨਹੀਂ, ਕੁਛ ਵੀ ਨਹੀਂ ਹੋਇਆ ਵੀਰੇ, ਊਂ ਤਿੜਕਿਆ ਜਾਂ ਕੋਈ ਐ ਮੰਨ ਲਓ ਗੁਟਕੇ ਢਿੱਲਿਆਂ ਕਰਨ ਲਾ ਲਓ ਜਾਂ ਕਿਵੇਂ ਵੀ ਲਾ ਲਓ। ਹਿੱਸੇ ਦਾ ਮੋਰਨੀਆਂ ਦੀ ਬਿਲਕੁਲ ਵੀਰੇ ਡਬਲ ਜੈਕ ਵਾਲੀ ਆ ਗਈ, ਇੱਕੋ ਦੋਨੋਂ ਸਾਈਡ ਜੈਕ ਹੁੰਦਾ ਜਿਹੜਾ। ਦੇਖੋ ਕੋਈ ਵੀ ਵੀਰੇ ਮਸ਼ੀਨਰੀ ਲੈਣੀ ਹੁੰਦੀ ਹੈ ਆਪਣੇ ਕੋਲੋਂ, ਸੁਪਰ ਸੀਡਰ, ਰੀਪਰ, ਰੂਟਾਵੀਟਰ ਸਾਰੀ ਹੁੰਦੀ ਹੈ ਭਰਾ ਆਪਣੇ ਕੋਲੇ। ਆਪਣੇ ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਹਰੇਕ ਤੱਕ ਪਹੁੰਚ ਸਕੇ। ਆ ਦੇਖੋ ਵੀਰੇ, ਸੋਹਣੀ ਕੰਡੀਸ਼ਨ ਦੀ ਮਸ਼ੀਨ ਹੈ ਭਰਾ। ਆ ਦੇਖੋ, ਬਸ ਅਜੇ ਥੋੜ੍ਹੀ ਜਿਹੀ ਅੰਦਰਲੇ ਪਾਸੋਂ ਵੀਰੇ ਧੋਣ 'ਚ ਕਮੀ ਹੈ, ਕਿਤੇ ਜਰ ਫਰ ਕੁਛ ਨਹੀਂ ਹੈਗਾ। ਉੱਤੋਂ ਵੀ ਵੀਰੇ ਦਿਖਿਆ ਹੀ ਹੈ ਤੁਹਾਨੂੰ ਇਹ। ਆ ਦੇਖੋ ਭਰਾ, ਪੇਟੀ ਬੰਦ ਲਾਲ ਹੀ ਨੂੰ ਇੰਜਣ ਹੈ, ਇੰਜਣ ਇਹਦਾ ਵੀ ਬਿਲਕੁਲ ਸੁੱਕਾ ਹੈ ਵੀਰੇ, ਜਮਾ ਨਵੇਂ ਵਰਗਾ ਪਿਆ। ਤੇ ਜਰੂਰ ਕੰਟੈਕਟ ਕਰਿਓ ਵੀਰੇ, ਕੋਈ ਲੰਬਾ ਚੌੜਾ ਫਰਕ ਨਹੀਂ ਪੈਣਾ ਵੀਰੇ ਰੇਟ 'ਚ। ਹਾਂ ਥੋੜਾ ਮੋਟਾ ਜਰੂਰ ਫਰਕ ਪਾਵਾਂਗੇ ਭਰਾ, ਐ ਨਹੀਂ ਹੈਗਾ ਵੀ ਕੋਈ ਆਪਾਂ ਫਿਕਸ ਰੇਟ ਹੈ, ਥੋੜਾ ਮੋਟਾ ਜਰੂਰ ਜਾਇਜ਼ ਹੋ ਜਾਊਗਾ ਭਰਾ ਕਿਸੇ ਵੀ ਸਾਧਨ ਦਾ। ਤੇ ਆਪਣੇ ਚੈਨਲ ਤੇ ਵੀਰੇ ਪਹਿਲਾਂ ਸੁਪਰ ਸੀਡਰਾਂ ਦੀ, ਰੀਪਰਾਂ ਦੀ, ਹਰ ਇੱਕ ਮਸ਼ੀਨਰੀ ਦੀ ਵੀਡੀਓ ਪਾਈ ਹੋਈ ਹੈ, ਉਹ ਵੀ ਜਾ ਕੇ ਤੁਸੀਂ ਦੇਖਿਓ ਭਰਾ। ਤੇ ਸਾਰੀ ਮਸ਼ੀਨਰੀ ਹੁੰਦੀ ਹੈ ਵੀਰੇ, ਟਰਾਲੀਆਂ ਤੱਕ, ਸੁਪਰ ਸੀਡਰ, ਸਾਰੀ ਮਸ਼ੀਨਰੀ ਆਪਣੇ ਕੋਲੇ ਮੌਕੇ ਤੇ ਹੁੰਦੀ ਹੈ ਜੀ। ਜੇ ਕਿਸੇ ਭਰਾ ਨੇ ਕੋਈ ਵੀ ਆਈਟਮ ਖੇਤੀ ਦੀ ਲੈਣੀ ਹੈ, ਜਰੂਰ ਵਿਜ਼ਿਟ ਕਰਿਓ ਜੀ ਐਂਡ ਬੀ ਘੋੜੇ ਨਬ ਤੇ ਆ ਕੇ ਭਰਾ। ਧੰਨਵਾਦ ਦੋਸਤੋ। ਹਾਂਜੀ ਦੋਸਤੋ, ਇਹ ਕਾਟਰ ਆ ਗਿਆ ਜੀ ਪ੍ਰੀਤ ਕਪੈਨ ਦਾ। ਫਿਰ ਬਾਈ ਕਮੈਂਟ ਕਰਦੇ ਵੀ ਕਾਟਰ ਦਾ ਦਿਖਾਇਆ ਨਹੀਂ। ਆ ਦੇਖੋ ਭਰਾ, ਬਾਹਰ ਚੱਲੀ ਦਾ ਵੀਰੇ, ਮੋਗਾ ਐ ਗੋਲ ਨਹੀਂ ਹੁੰਦਾ, ਜਮਾ ਲੋਕਲ ਚੱਲੀ ਹੋਈ ਮਸ਼ੀਨ ਹੈ ਜੀ। ਆ ਦੇਖੋ, ਤੇ ਉਦੋਂ ਬਾਅਦ ਖਾਸੀਅਤ ਵੀਰੇ ਆਹ ਮਾਰੋ ਧਿਆਨ, ਪਈਆਂ ਨੇ ਵੀਰੇ ਜਮਾ ਨਵੀਆਂ, ਪੂਰੀਆਂ ਦੇ ਪੂਰੀਆਂ ਪਈਆਂ ਨੇ ਦੇਖੋ। ਤੇ ਟਾਇਰਾਂ ਤੇ ਆ ਜਾਓ ਭਰਾ, ਆ ਦੇਖੋ ਟਾਇਰਾਂ ਤੇ ਤੁੱਕੀਆਂ ਹੀ ਖੜੀਆਂ ਨੇ ਜੀ। ਆ ਦੇਖੋ, ਆ ਦੇਖੋ ਪੂਰੇ ਦੇ ਪੂਰੇ ਟਾਇਰ ਪਏ ਨੇ ਜੀ ਕਟਰ ਦੇ, ਤੇ ਮਸ਼ੀਨ ਦੇ ਵੀ ਇਹਦੇ ਪੂਰੇ ਪਏ ਨੇ, ਤੁਹਾਨੂੰ ਦਿਖਾਇਆ ਵੀਰੇ। ਜਮਾ ਨਵੀਂ ਕੰਡੀਸ਼ਨ 'ਚ ਮਸ਼ੀਨ ਹੈ ਭਰਾ, ਉਹ ਜਿਹੜੇ ਵੀ ਭਰਾ ਨੇ ਲੈਣੀ ਹੈ ਪ੍ਰੀਤ, ਜਮਾ ਨਵੀਂ ਮਸ਼ੀਨ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਵੀਰੇ, ਡਿਸਕਾਂ ਵਾਲੇ ਜਿੰਦਰੇ ਜ਼ਰੂਰ ਦੇਣੇ ਨੇ ਭਰਾ ਤੁਹਾਨੂੰ। ਆਹ ਦੇਖੋ ਜੀ ਫਿੰਗਰਾਂ ਵਗੈਰਾ ਅਰੇ ਨਾਲ ਦੀਆਂ ਵੀਰੇ, ਤੇਈ ਹੈ ਵੀਰੇ, ਦੋ ਤੇਈ ਦੇ, ਦੋ ਚੌਵੀ ਦੇ, ਇੱਕ ਸੀਜ਼ਨ ਲੱਗ ਗਿਆ ਪੱਚੀ ਦਾ, ਪੰਜ ਸੀਜ਼ਨ ਫਿੰਗਰਾਂ ਨਹੀਂ ਕੱਢਿਆ ਕਰਦੀਆਂ ਭਰਾ ਜੇ ਬਾਹਰ ਚੱਲੀ ਹੋਵੇ। ਆਹ ਦੇਖੋ ਰੰਗ, ਨਾਲ ਦੀਆਂ ਫਿੰਗਰਾਂ, ਨਾਲ ਦੀਆਂ ਫਿੰਗਰਾਂ ਹਜੇ ਵੀ ਵਧੀਆ ਪਈਆਂ ਨੇ, ਇੱਕ ਸੀਜ਼ਨ ਲਾਉਣਗੀਆਂ ਭਰਾ। ਨਾਲ ਦੀਆਂ ਫਿੰਗਰਾਂ ਤਾਂ ਲਈ ਖੜੀ ਹੈ ਇਹ, ਚਲਾਈ ਚ ਮਸ਼ੀਨ ਘੱਟ ਆਈ ਹੈ, ਫਰੰਟ ਉੱਗਰ ਤੇ ਰੰਗ ਪੂਰੇ ਹੀ ਪਿਆ। ਜਿਹੜੇ ਵੀ ਭਰਾ ਨੇ ਲੈਣੀ ਹੈ ਜਮਾ ਨਵੀਂ ਮਸ਼ੀਨ ਮੰਨ ਕੇ ਲੈ ਜਾਓ। ਕੋਈ ਟਰਾਲੀ ਲੈਣੀ ਹੈ ਵੀਰੇ, ਟਰਾਲੀਆਂ ਦਾ ਆਪਣੇ ਕੋਲੇ ਬਹੁਤ ਸਟਾਕ ਹੈ ਭਰਾ, ਨਵੀਆਂ ਤਿਆਰ ਕਰਦੇ ਆ ਜੀ। ਤੇ ਆਹ ਆ ਗਿਆ ਵੀਰੇ ਵਿਸਾਲ ਦਾ, ਇਹ ਥੋੜ੍ਹੀ ਜਿਹੀ ਦੇਖੋ ਤੁਹਾਨੂੰ ਵੀ ਪਤਾ ਵੀਰੇ ਚਲਾਈ ਚਾਹੀਦੀ ਹੈ ਮਸ਼ੀਨ, ਪਰ ਵਿਸਾਲ ਦਾ ਰੇਟ ਰੇਟ ਦਾ ਵੀ ਆਪਾਂ ਨੂੰ ਪਤਾ ਹੀ ਹੈ। ਆਹ ਦੇਖੋ ਭਰਾ, ਤੇ ਇਹਦੇ ਟਾਇਰ ਹੋਣਗੇ ਵੀਰੇ ਅੱਸੀ ਕੁ ਪੈਸੇ।
ਆ ਕੰਡੀਸ਼ਨ ਆਪਣੀ ਵੀਰੇ ਪ੍ਰੋਪਰ ਦੇਖ ਲਓ। ਕਈ ਗੱਲ ਬਾਈ ਕਹੇ ਵੀ ਕੋਈ ਲੁਕੋ ਰੱਖਿਆ, ਇਹਨੇ ਜ਼ਰੂਰ ਲਾਇਆ ਹੈ ਵੀਰੇ ਇੱਕ ਦੋ ਗੇੜੇ ਬਾਹਰ ਦੇ। ਦੇਖੋ, ਫਿੰਗਰਾਂ ਇਹਦੀਆਂ ਨਵੀਆਂ ਪਈਆਂ ਹੋਈਆਂ ਨੇ ਵੀਰੇ, ਫਿੰਗਰਾਂ ਪਾਉਣ ਦੀ ਲੋੜ ਨਹੀਂ, ਫਿੰਗਰਾਂ ਸਟੈਪ ਜਮਾ ਓਕੇ ਪਈ ਹੈ। ਹਾਂ, ਰੰਗ ਰੂਪ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਵੀਰੇ ਕਟਰ ਦੀ, ਊਂ ਵਧੀਆ ਸੋਹਣੀ ਕੰਡੀਸ਼ਨ 'ਚ ਹੈ ਮਸ਼ੀਨ। ਕੋਈ ਚਲਾਈ ਵਾਸਤੇ ਆਪਾਂ ਨੂੰ ਐਨੀ ਬਹੁਤੀ ਰਿਪੇਅਰ ਦੀ ਲੋੜ ਨਹੀਂ। ਟਾਈਨਾਂ ਦੇ ਵੀਰੇ ਇਹ ਸਿੱਧੀਆਂ ਜਿਹੀਆਂ ਕਰਕੇ ਹੀ ਚੱਲ ਜੂਗੀ, ਵੈਸੇ ਟਾਈਨਾਂ ਜਿਹੀਆਂ ਮੋਸੀ ਹੋਈਆਂ ਨੇ ਭਰਾ। ਹਾਂ, ਉਹ ਪੂਰੀ ਸੋਹਣੀ ਕੰਡੀਸ਼ਨ 'ਚ ਮਸ਼ੀਨ ਆਪਾਂ ਕਹਿ ਸਕਦੇ ਹਾਂ, ਕੋਈ ਦਿੱਕਤ ਨਹੀਂ ਭਰਾ। ਜਿਹੜੇ ਵੀ ਭਰਾ ਨੇ ਤੇਈ ਮਾਡਲ ਵਿਸਾਲ ਲੈਣੀ ਆ, ਬਹੁਤ ਹੀ ਜਾਇਜ਼ ਰੇਟ 'ਚ ਹੈ ਵੀਰੇ। ਤੁਹਾਨੂੰ ਰੇਟਾਂ ਦਾ ਪਤਾ ਹੈ ਵੀਰੇ ਨਵੀਆਂ ਮਸ਼ੀਨਾਂ ਦਾ ਕਿੱਥੇ ਜਾ ਰਿਹਾ, ਦੇਖੋ ਬਹੁਤ ਉੱਤੇ ਚੱਲ ਰਹੀਆਂ ਨੇ ਵੀਰੇ, ਉਨੱਤੀ ਤੋਂ ਤੀਹ ਲੱਖ ਦੇ ਵਿੱਚ ਵਿੱਚ ਬੁਕਿੰਗਾਂ ਹੋਣ ਲੱਗ ਰਹੀਆਂ ਨੇ। ਤੇ ਜੇ ਕਿਸੇ ਭਰਾ ਨੇ ਕੋਈ ਮਸ਼ੀਨ ਲੈਣੀ ਹੈ, ਹਾਂ ਰੇਟ ਇਹਦਾ ਵੀਰੇ ਆਪਾਂ ਪਹਿਲਾਂ ਬੋਲ ਚੁੱਕੇ ਹਾਂ, ਤੁਸੀਂ ਦੇਖ ਲਿਆ ਹੋਊ। ਇੱਕ ਵੀਰੇ ਆਪਣੇ ਕੋਲੇ ਦਸ਼ਮੇਸ਼ ਮਲੇਰਕੋਟਲਾ ਦੀ ਏਜੰਸੀ ਆ, ਤੁਹਾਨੂੰ ਵੀ ਪਤਾ ਹੈ। ਦਸ਼ਮੇਸ਼ ਦੀ ਕੰਬਾਈਨ ਵੀਰੇ ਸਾਨੂੰ ਬਹੁਤ ਹੀ ਵਧੀਆ ਲੱਗੀ ਵੀਰੇ, ਕੰਬਾਈਨ ਦਾ ਫੁੱਲ ਰਿਵਿਊ ਵੀ ਦਿੱਤਾ ਹੈ ਵੀਰੇ ਇੰਸਟਾਗ੍ਰਾਮ ਤੇ, ਤੇ ਬਾਕੀ ਤੁਹਾਨੂੰ ਇਹ ਤੇ ਵੀ ਆਪਾਂ ਵੀਰੇ ਜਲਦੀ ਹੀ ਪਾਵਾਂਗੇ ਫੁੱਲ ਰਿਵਿਊ ਦਸ਼ਮੇਸ਼ ਮਲੇਰਕੋਟਲਾ ਦੀ ਕੰਬਾਈਨ ਦਾ। ਬਹੁਤ ਸੋਹਣੀ ਜੀ ਕੰਬਾਈਨ ਹੈ ਵੀਰੇ, ਜੇ ਕਿਸੇ ਭਰਾ ਨੇ ਲੈਣੀ ਆ, ਸਾਡੇ ਮੇਰੇ ਹਿਸਾਬ ਨਾਲ ਜ਼ਿਮੀਂਦਾਰ ਦੇ ਹੱਕ ਦੀ ਕੰਬਾਈਨ ਹੈ ਵੀਰੇ, ਤੇ ਰਿਪੇਅਰ ਬਹੁਤ ਜ਼ਿਆਦਾ ਘੱਟ ਕੱਢਦੀ ਹੈ ਜੀ। ਆਪਣੇ ਨਾਲ ਜਰੂਰ ਕੰਟੈਕਟ ਕਰਿਓ ਦਸ਼ਮੇਸ਼ ਮਲੇਰਕੋਟਲਾ ਦੀ ਨਵੀਂ ਕੰਬਾਈਨ ਲੈਣ ਵਾਸਤੇ ਭਰਾ, ਤੇ ਆਪਣੇ ਨਾਲ ਜੁੜੇ ਰਹੋ ਵੀਰੇ। ਤੇ ਜਿੰਦਰੇ ਸਿਰਫ ਤੁਹਾਡੇ ਵਾਸਤੇ ਨੇ ਭਰਾ ਆਪਾਂ ਕੱਢਣੇ ਨੇ। ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ। ਜਿਉਂਦੇ ਵੱਸਦੇ ਰਹੋ। ਧੰਨਵਾਦ ਦੋਸਤੋ।